ਲਓ ਜੀ, ਭੈਣ ਭਰਾਵਾਂ ਦੇ ਪਿਆਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਤੇ ਭੈਣ ਉਚੇਚੇ ਤੌਰ ਤੇ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਅਤੇ ਉਹਦੀਆਂ ਲੰਬੀਆਂ ਉਮਰਾਂ, ਸੁੱਖ ਸ਼ਾਂਤੀ ਪਰਿਵਾਰ ਦੀ ਵਾਸਤੇ ਇਹ ਰੱਖੜੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ। ਸੋ ਤੁਸੀਂ ਵੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੇ ਹੋਇਆਂ ਦੀ ਵੀਡੀਓ sada channel-power of truth ਤੇ ਸ਼ੇਅਰ ਕਰ ਸਕਦੇ ਹੋ। ਸੋ ਅਸੀਂ ਉਸ ਨੂੰ ਪ੍ਰਕਾਸ਼ਿਤ ਕਰਾਂਗੇ, ਪਬਲਿਕ ਕਰਾਂਗੇ। ਜਿੱਥੇ ਬਚਪਨ ਦੇ ਵਿੱਚ ਭੈਣ ਭਰਾ ਦੇ ਵਿੱਚ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਨੋਕ ਝੋਕ ਵੀ ਹੁੰਦੀ ਰਹਿੰਦੀ ਹੈ, ਪਰ ਵਿਆਹ ਤੋਂ ਬਾਅਦ ਉਹੀ ਭੈਣ ਆਪਣੇ ਵੀਰ ਦੀਆਂ ਲੰਬੀਆਂ ਦੁਆਵਾਂ, ਤੰਦਰੁਸਤੀ ਮੰਗਦੀ ਹੈ। ਤੁਸੀਂ ਵੀ ਜ਼ਰੂਰ ਦੱਸਿਓ ਕਿ ਛੋਟੇ ਹੁੰਦੇ ਤੁਸੀਂ ਭੈਣ ਭਰਾ ਕਿੰਨਾ ਕੁ ਲੜਦੇ ਸੀ ਔਰ ਕਿਹੜੀ ਗੱਲ ਨੂੰ ਲੈ ਕੇ ਤੁਹਾਡੀ ਆਪਸ 'ਚ ਲੜਾਈ ਹੁੰਦੀ ਸੀ। ਸੋ ਗੱਲਬਾਤ ਵੀ ਕਰ ਲਾਂਗੇ ਇਹਨਾਂ ਨਾਲ। ਹਾਂਜੀ ਭਾਜੀ, ਅੱਜ ਭੈਣ ਨੇ ਰੱਖੜੀ ਬੰਨ੍ਹੀ ਹੈ, ਸੋ ਚਾਹਾਂਗੇ ਕਿ ਕੁਛ ਪਲ ਤੁਸੀਂ ਆਪਣਾ ਸ਼ੇਅਰ ਜ਼ਰੂਰ ਕਰੋ ਤੇ ਬਚਪਨ ਦੀ ਗੱਲਾਂ ਵੀ ਸ਼ੇਅਰ ਜ਼ਰੂਰ ਕਰੋ ਜੀ।
ਬਹੁਤ ਸੁਭਾਗਾਂ ਭਰਿਆ ਦਿਨ ਚੜ੍ਹਿਆ ਜੀ ਤੇ ਹਰ ਇੱਕ ਭੈਣ ਭਰਾ ਦਾ ਪਿਆਰ ਇੱਦਾਂ ਬਣਿਆ ਰਹੇ ਜੀ ਤੇ ਲੰਬੀ ਲੰਬੀ ਉਮਰ ਹੋਵੇ ਜੀ।
ਹੂੰ ਹੂੰ
ਭੈਣ ਸਾਡੀ ਜਿਹੜੀ ਸਾਡੇ ਰੱਖੜੀ ਬੰਨ੍ਹਣ ਆਈ ਆ, ਹਰ ਸਾਲ ਆਪਾਂ ਵੀ ਜਾਂਦੇ ਰਹੀਦਾ, ਅੱਜ ਐਤਕੀ ਇਹ ਸਾਡੇ ਆਈ ਆ ਜੀ।
ਹੂੰ
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੀ।
ਹੂੰ
ਬਹੁਤ ਬਹੁਤ ਸਾਰਿਆਂ ਨੂੰ ਵਧਾਈ ਜੀ।
ਤੇ ਫਿਰ ਬਚਪਨ ਦੀਆਂ ਗੱਲਾਂ ਵੀ ਦੱਸੋ ਵੀ ਕਿਸ ਗੱਲ ਤੋਂ ਲੈ ਕੇ ਗੁੱਸੇ ਨਾਰਾਜ਼ਗੀ ਹੁੰਦੀ ਰਹਿੰਦੀ ਸੀ?
ਕੋਈ ਨਾਰਾਜ਼ਗੀ ਨਹੀਂ ਹੁੰਦੀ ਸੀ ਜੀ।
ਹਾਂ
ਅਸੀਂ ਇੱਕ ਹਾਣ ਵਾਣ ਹੀ, ਇੱਕ ਸਾਲ ਦਾ ਫਰਕ ਹੈ ਜੀ।
ਹਾਂ
ਕੋਈ ਲੜੇ ਤਾਂ ਚਲੋ ਬਣਿਆ ਜੀ, ਭੈਣ ਭਰਾਵਾਂ ਦੇ ਵਿੱਚ ਮਾੜਾ ਮੋਟਾ ਚੱਲਦਾ ਹੀ ਰਹਿੰਦਾ ਜੀ।
ਜੀ
ਨੋਕ ਝੋਕ ਕੋਈ ਐਸੀ ਗੱਲ ਨਹੀਂ ਸੀ ਜੀ।
ਜੀ।
ਹਾਂ।
ਵੀ ਜਾਣ ਲਾਂਗੇ ਕਿ ਤੁਸੀਂ ਵੀਰ ਦੇ ਗੁੱਟ ਤੇ ਅੱਜ ਰੱਖੜੀ ਸਜਾਈ ਹੈ, ਸੋ ਕੀ ਕਹਿਣਾ ਚਾਹੁੰਦੇ ਹੋ?
ਭੈਣ ਭਰਾ ਦਾ ਤਿਉਹਾਰ ਹੈ ਤੇ ਮੈਂ ਚਾਹੁੰਦੀ ਹਾਂ ਆਪਣੇ ਬ੍ਰਦਰ ਨੂੰ ਰੱਖੜੀ ਬੰਨ੍ਹਾਂ।
ਹੂੰ ਹੂੰ
ਸ਼ੌਂਕ ਹੁੰਦਾ ਹਰ ਭੈਣ ਦਾ, ਮੇਰਾ ਵੀ ਹੈ।
ਹੂੰ ਹੂੰ ਤੇ ਇਹ ਇਹ ਸਿਰਫ ਉਹ ਕੁਛ ਤਿਉਹਾਰ ਦੇ ਵਿੱਚ ਗਿਫਟ ਗੁਫਟ ਲੈਣ ਦਾ ਹੀ ਚਾਅ ਹੁੰਦਾ ਕਿ ਦਿਲੋਂ ਪਿਆਰ ਹੁੰਦਾ ਹੈ?
ਇਹ ਤਾਂ ਦਿਲੋਂ ਹੀ ਪਿਆਰ ਹੁੰਦਾ ਹੈ, ਤਾਂ ਰੀਤ ਬਣੀ ਹੋਈ ਹੈ ਵੀ ਰੱਖੜੀ ਬੰਨ੍ਹਣ ਆਏ ਤਾਂ ਗਿਫਟ ਮਿਲ ਗਿਆ।
ਹੂੰ ਲਓ ਜੀ, ਭੈਣ ਨੂੰ ਰੱਖੜੀ ਬੰਨ੍ਹਣ ਦਾ ਤੋਹਫਾ ਮਿਲ ਗਿਆ।
ਸੋ ਤੁਸੀਂ ਵੀ ਆਪਣੀਆਂ ਪਿਆਰੀ ਪਿਆਰੀਆਂ ਵੀਡੀਓ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। Sada channel power of truth ਤੇ ਬਣੇ ਰਹੋ ਚੈਨਲ ਦੇ ਨਾਲ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਆਪਣੀ ਪਿਆਰੀ ਰੱਖੜੀ ਬੰਨਣ ਦੀ ਵੀਡੀਓ ਫੋਟੋ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ, ਤਾਂ ਕਿ ਅਸੀਂ ਤੁਹਾਡੇ ਭੈਣ ਭਰਾਵਾਂ ਦੀ ਮੁਹੱਬਤ ਨੂੰ ਅੱਗੇ ਦਿਖਾਉਂਦੇ ਹੋਏ ਆਮ ਲੋਕਾਂ ਨੂੰ ਵੀ ਸੁਨੇਹਾ ਦੇ ਸਕੀਏ ਕਿ ਜ਼ਿੰਦਗੀ ਦੇ ਛੋਟੇ ਛੋਟੇ ਪਲ ਖੁਸ਼ੀਆਂ ਨਾਲ ਹੀ ਨਿਭਦੇ ਨੇ। ਲਓ ਜੀ, ਇਹ ਵੀ ਇੱਕ ਨਵੀਂ ਰੀਤ ਚੱਲੀ ਹੈ ਵੀ ਭਾਬੀ ਨੂੰ ਵੀ ਕੰਗਣਾ ਬੰਨਿਆ ਜਾਂਦਾ, ਪਰ ਸਾਡੇ ਵਾਲੇ ਇਹੋ ਜਿਹਾ ਕੁਝ ਨਹੀਂ ਸੀ ਹੁੰਦਾ, ਪਰ ਹੁਣ ਆਹ ਨਵਾਂ ਹੀ ਨਵਾਂ ਹੀ ਚੱਲ ਪਿਆ ਰੀਤ। ਤੁਸੀਂ ਇਹ ਇਹ ਵੀ ਜ਼ਰੂਰ ਦੱਸਿਓ ਕਿ ਜਿਹੜਾ ਭਾਬੀ ਨੂੰ ਕੰਗਣਾ ਬੰਨਿਆ ਜਾਂਦਾ ਹੈ, ਉਹ ਕਿਉਂ ਬੰਨਿਆ ਜਾਂਦਾ ਤੇ ਇਹਦੇ ਪਿੱਛੇ ਕੀ ਕਾਰਨ ਹੈ? ਕਿਉਂਕਿ ਮੈਨੂੰ ਤਾਂ ਇਹਦਾ ਕਾਰਨ ਪਤਾ ਨਹੀਂ, ਮੈਂ ਤੁਹਾਡੇ ਤੋਂ ਹੀ ਜਾਣਨਾ ਚਾਹੂੰਗਾ।
ਇਹ
ਸੋ ਜੇ ਪਤਾ ਹੈ ਤੇ ਮੈਡਮ ਤੁਸੀਂ ਦੱਸੋ।
ਮੇਰੇ ਹਿਸਾਬ ਨਾਲ ਤੇ ਜਿਵੇਂ ਭਰਾ ਹੈ ਤੇ ਭਾਬੀ, ਦੋਨਾਂ ਨੂੰ ਬਰਾਬਰ ਰੱਖਣ ਲਈ ਇਸ ਕਰਕੇ ਰੱਖੜੀ ਬੰਨ੍ਹੀ ਜਾਂਦਾ।
ਹੂੰ ਹੂੰ ਵੀ ਦੇਣ ਲੈਣ ਲੱਗਿਆ ਵੀ ਭਾਬੀ ਭਰਾ ਦੇ ਕੰਨ 'ਚ ਫੂਕ ਨਾ ਮਾਰੇ ਹੈ, ਇਸੇ ਕਰਕੇ ਹੈ। ਚਲੋ ਜੀ, ਸੋ ਤੰਦਰੁਸਤ ਰਹੋ, ਖੁਸ਼ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।